మే డాక్టర్ జంధర్ పాల్ పర్ అసిస్టెంట్ సర్జన్ జిల్లా వాసియను ఏ ਦੱਸਣਾ ਚਾਹੁੰਦੀ ਆ ਕਿ ਸੈਟਲ ਪਾਕ ਵੱਲੋਂ ਪੰਜਾਬ ਗਵਰਨਮੈਂਟ ਦੇ ਹੁਕਮਾਂ ਅਨੁਸਾਰ ਅਤੇ ਪ੍ਰਸ਼ਾਸਨ ਦੀ ਹਦਾਇਤਾਂ ਅਨੁਸਾਰ ਡਾਕਟਰ ਸਿਵਲ ਸਰਜਨ ਡਾਕਟਰ ਕਿਰਨਜੀਤ ਜੀ ਦੀ ਗਵਾਹੀ ਕਿਰਨਦੀਪ ਕੌਰ ਜੀ ਦੀ ਗਵਾਹੀ ਹੇਠ ਅਸੀਂ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਹੋਈਆਂ ਹਨ ਚਿਕਨਗੂਨੀਆ ਔਰ ਡੈਂਗੂ ਦੀ ਪ੍ਰਵੈਂਸ਼ਨ ਲਈ ਰੋਕ ਫਾਮਲੇ ਔਰ ਹੁੰਤਾ ਕਸੀ ਇੱਕ 109 ਈਮਾ ਰੂਰਲ ਵਿੱਚ ਔਰ 16 ਟੀਮਾਂ ਸੀ ਅਰਬਨ ਵਿੱਚ ਤਿਆਰ ਕੀਤੀ ਹੋਈਆਂ ਨੇ ਜਿਹੜੀਆਂ ਕਿ ਵਕਤ ਟਾਈਮ ਤੇ ਜਾ ਕੇ ਅਲੱਗ-ਅਲੱਗ ਏਰੀਆ ਦੇ ਵਿੱਚ ਆਪਣਾ ਜਾਗਰੂਕਤਾ ਕਰ ਰਹੀਆਂ ਔਰ ਸਪਰੇਅ ਔਰ ਫੋਕਿੰਗ ਕਰ ਰਹੀਆਂ ਔਰ ਹੁੰਤਾ ਕਮਰਸ਼ੀਅਲ ਜ਼ਿਲ੍ਹੇ ਦੇ ਵਿੱਚ 4 ਡੇਂਗੀ ਦੇ ਔਰ 11 ਚਿਕਨਗੁਨੀਆ ਦੇ ਕੇਸ ਆ ਚੁੱਕੇ ਨੇ ਇਹ ਥੋੜਾ ਰੈਣੀ ਸੀਜ਼ਨ ਹੋਣ ਕਰਕੇ ਚਾਹੇ ਸਾਡੀਆਂ ਤਿਆਰੀਆਂ ਮੁਕੰਮਲ ਹਨ ਪਰ ਫਿਰ ਵੀ ਇਹ ਸਾਰੇ ਉਸ ਏਰੀਆ ਦੇ ਵਿੱਚ ਜਾ ਕੇ ਸਾਡੀਆਂ ਟੀਮਾਂ ਨੇ ਜਾ ਕੇ ਸਪਰੇਅਰ ਫੋਗਿੰਗ ਦੁਬਾਰਾ ਕੀਤੀ ਔਰ ਲੋਕਾਂ ਨੂੰ ਉਸ ਬਾਰੇ ਜਾਗਰਤ ਕਰਵਾਇਆ ਔਰ ਕਿ ਆਪਨ ਉਹਨਾਂ ਨੂੰ ਇਹਦੀ ਪ੍ਰिवेंशन ਲਈ ਵੀ ਜਾਗਰਤਾ ਦਿੱਤੀ ਕਿ ਤੁਸੀਂ ਆਪਣਾ ਆਲਾ ਦਵਾਲਾ ਸਾਫ਼ ਰੱਖੋ ਔਰ ਪਾਣੀ ਖੜਾ ਨਾ ਹੋਣ ਦਿਓ ਕਿਉਂਕਿ ਇਹ ਮੱਛਰ ਦੇ ਕੱਟਣ ਨਾਲ ਹੀ ਇਹ ਬਿਮਾਰੀ ਹੁੰਦੀ ਹੈ ਔਰ ਇਨਾਂ ਨੂੰ ਰੋਕ ਖਾਮ ਲਈ ਆਪਣਾਲਾ ਦਵਾਲਾ ਸਾਥ ਰੱਖੋ ਔਰ ਜਿਸ ਏਰੀਏ ਦੇ ਵਿੱਚ ਇਹ ਹੁੰਦਾ ਉੱਥੇ ਸਾਡੀ ਕੋਈ ਹੌਟਸਪੌਟ ਏਰੀਆ ਤਾਂ ਸਾਡੀਆਂ ਟੀਮਾਂ ਉੱਥੇ ਜਾ ਕੇ ਇੱਕ ਵੀਕਲੀ ਪ੍ਰੋਗਰਾਮ ਬਣਾਇਆ ਜਿਹਦੇ ਵਿੱਚ ਕਿ ਉਹ ਜਾ ਕੇ ਆਪਣਾ ਹਰ ਰੋਜ਼ ਜਾਂਦੀਆਂ ਔਰ ਸਪਰੇਅ ਔਰ ਫੋਗਿੰਗ ਕਰਨੀ ਔਰ ਲੋਕਾਂ ਨੂੰ ਜਾਗਰਤ ਕਰਦੀ ਜਿਆਦਾ ਅੰਮ੍ਰਿਤਸਰ ਦੇ ਕਿਹੜਾ ਹੌਟਸਪੌਟ ਜਿੱਥੇ ਜਿਆਦਾ ਕੇਸਸ ਆ ਰਹੇ ਤੇ ਉੱਥੇ ਕਿਹੜਾ ਹਾਲੇ ਸਾਨੂੰ ਕੋਈ ਐਦਾਂ ਦਾ ਕੋਈ ਵੀ ਹੌਟਸਪੌਟ ਏਰੀਆ ਨਹੀਂ ਮਿਲਿਆ ਫਿਰ ਵੀ ਜੇ ਕਿ ਜਿਹਨੇ ਕਿ ਮਾਈਗਰੇਟਰੀ ਏਰੀਆ ਹੈ ਉੱਥੇ ਜਾ ਕੇ ਸਾਡੀ ਟੀਮਾਂ ਉਹਨਾਂ ਨੂੰ ਜਾਗਰਤ ਕਰਦੀਆਂ ਹਨ ਔਰ ਰੈਗੂਲਰ ਸਪਰੇਅ ਔਰ ਹੋਗਿੰਗ ਵੀ ਲੋਕਾਂ ਨੂੰ ਬੱਚਿਆਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਇਸ ਦਾ ਰੋਗ ਹੌਲ ਤੇ ਸਕੂਲ ਤੇ ਬੱਚਿਆਂ ਨੂੰ ਔਰ ਟੀਚਰਾਂ ਨੂੰ ਵੀ ਅਵੇਅਰ ਕੀਤਾ ਜਾਂਦਾ ਔਰ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ 13 ਲਗਭਗ 1300 ਦੇ ਕਰੀਬ ਅਧਿਆਪਕਾਂ ਔਰ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਔਰ ਇਹਦੇ ਬਾਰੇ ਜਾਗਰੂਤ ਕਰਵਾਇਆ ਗਿਆ ਉਹਨਾਂ ਅਨਲਜੈਂਟਾਂ ਨੂੰ ਲੋਕਾਂ ਦੇ ਘਰ ਘਰ ਜਾ ਕੇ ਸੈਂਪਲ ਲਿੱਤੇ ਜਾਂਦੇ ਆ। ਬਿਲਕੁਲ ਜੀ ਸੈਂਪਲ ਵੀ ਲਿੱਤੇ ਜਾਂਦੇ ਆ ਜਿਨ੍ਹਾਂ ਦੇ ਘਰੋਂ ਤੋਂ ਲਾਰਵਾ ਮਿਲਦਾ ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਆ। ਲੋਕਾਂ ਨੂੰ ਕੀ ਕੋਈ ਮੈਸੇਜ ਦੇਣਾ ਹੈ? ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਕਿ ਆਪਣਾ ਨਾਲਾ ਟੋਲਾ ਸਾਫ਼ ਰੱਖੋ। ਔਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਇਮੀਡੀਏਟਲੀ ਆਪਣੇ ਟੈਸਟ ਕਰਾਉਣ ਸਾਡੇ ਡਿਸਟ੍ਰਿਕਟ ਦੇ ਵਿੱਚ ਤਿੰਨ ਹਸਪਤਲ ਨੇ ਜੋ ਮੈਡੀਕਲ ਕਾਲਜ, ਸਿਵਲ ਹਸਪਤਲ ਔਰ ਐਸਟੀਐਚ ਹਸਪਤਾਲਸ ਦੇ ਵਿੱਚ ਅਸੀਂ ਸੈਂਪਲਿੰਗ ਲਈ ਔਰ ਟੈਸਟਿੰਗ ਲਈ ਸੈਂਟਰ ਬਣਾਏ ਹੋਏ ਹਨ ਔਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਅਸੀਂ ਵੱਖ-ਵੱਖ ਹਸਪਤਾਲਸ ਦੇ ਵਿੱਚ ਵਾਰਡਸ ਬਣਾਏ ਹੋਏ ਹਨ ਜਿਵੇਂ ਕਿ ਬਲਾਕ ਲੈਵਲ ਤੇ ਜ਼ਿਲ੍ਹਾ ਲੈਵਲ ਤੇ ਔਰ ਸਬ-ਸੈਂਟਰ ਲੈਵਲ ਤੇ ਅਸੀਂ ਵਾਰਡ ਬਣਾਏ ਹੋਏ ਹਨ ਜਿੱਥੇ ਕਿ ਪੇਸ਼ੈਂਟ ਨੂੰ ਜਿ ਸੀਰੇ ਸਾਤ ਓਡਮਿਟ ਹੋ ਸਕਦਾ ਹੈ ਮਾਪੀਤ ਸਵਾਲ ਨੂੰ ਕਾਰਨ ਕਿ ਸਰਦ ਹੈ ਕਿ ਪਿਛਲੇ ਚਾਰ ਗੱਲ ਤਰੀ ਇਸ ਮਹੀਨੇ ਨੂੰ ਬਹੁਤ ਜ਼ਿਆਦਾ ਡੇਂਗੂ ਦੇ जो कि हमने तो केस आए हैं जिनमें 30 साल आया है वो कारण के पास हैं। ये कई बारी ये बंदा है कि एक साल छाड़ के अ अधैर ज्यादा एक साल ज्यादा आम नहीं तो दूसरे साल जकाता है तब इस वजह से आए हैं। बारिश में भी शेप नियोगी का हो सकता है। ओवी हो सकता है। स्टडी टीम में रेगुलर म्यूजिकल कॉ